ਅਸਲਾਮ ਵਾਲੇਕੁਮ ਜੀ, ਅੱਜ ਅਸੀਂ ਫੇਰ ਇਕੱਠੇ ਹੋਏ ਆਂ, ਇੱਕ ਛੋਟਾ ਜਿਹਾ ਮੈਂ ਵਲੌਗ ਬਣਾਈਏ ਤੇ ਮੁੱਦਾ ਇਹ ਰੱਖਿਆ ਕਿ ਅੱਜ ਕੱਲ੍ਹ ਜਿਹੜੇ ਲੋਕ ਜਿਹੜੇ ਤੁਹਾਨੂੰ ਨਜ਼ਰ ਆਉਂਦੇ ਆ ਨਾ ਜੀ, ਜਿੱਦਾਂ ਅੱਜ ਕੱਲ੍ਹ social media star ਬਣ ਜਾਂਦੇ ਆ, ਤਾਂ ਮੇਰੀ ਇੱਕ ਬਹੁਤ ਫੇਮਸ ਅੱਜ ਕੱਲ੍ਹ ਦਾ ਸਟਾਰ ਆ, ਉਹਨਾਂ ਨਾਲ ਗੱਲ ਹੋਈ, ਮੈਂ ਕਿਹਾ ਯਾਰ ਦਿਮਾਗ 'ਚ ਕੀੜਾ ਕਿੱਦਾਂ ਆ ਜਾਂਦਾ, ਕਿਹੜੇ ਬੰਦੇ ਆਪਣਾ ਪਹਿਲੇ ਪਹਿਲੇ ਬੜਾ ਕਰਦੇ ਆ ਵੀ ਸਾਨੂੰ ਸਬਸਕ੍ਰਾਈਬ ਕਰੋ, ਸਾਨੂੰ ਫਾਲੋ ਕਰੋ, ਹੌਲੀ ਹੌਲੀ ਫਿਰ ਉਹ ਇਸ ਸਟੇਜ ਤੇ ਹੋ ਜਾਂਦੇ ਕਿ ਜਦੋਂ ਲੋਕ ਉਹਨਾਂ ਦੇ ਪਿੱਛੇ ਭੱਜਦੇ ਆ ਤਾਂ ਫਿਰ ਉਹ ਅੱਗੇ ਲੱਗ ਕੇ ਭੱਜ ਪੈਂਦੇ ਆ, ਪਾਸ਼ਾ ਸਾਹਿਬ ਫੜਾਈ ਨਹੀਂ ਦਿੰਦੇ।
ਏਦਾਂ ਹੀ ਆ ਜੀ।
ਤੇ ਉਹ ਕਹਿੰਦੇ ਆ ਨਾ ਵੀ ਸਾਡੇ ਦਿਮਾਗ 'ਚ ਕੀੜਾ ਨਹੀਂ ਆਉਂਦਾ, ਉਹ ਕੀੜਾ ਪਤਾ ਕਿੱਦਾਂ ਲੱਗਦਾ ਵੀ ਇਹਨਾਂ ਦੇ ਕੀੜਾ ਆ ਗਿਆ ਜਾਂ ਨਹੀਂ ਆ ਗਿਆ? ਸਭ ਤੋਂ ਪਹਿਲਾ ਨੰਬਰ ਉਹ ਕੀ ਕੰਮ ਕਰਦੇ ਕਿ ਤੁਹਾਡੇ ਜਿਹੜੇ ਕਮੈਂਟ ਆ, ਲਾਈਕ ਕਰਨਾ ਛੱਡ ਦਿੰਦੇ ਆ।
ਵਾਹ ਜੀ।
ਉਹਨਾਂ ਦਾ ਰਿਪਲਾਈ ਦੇਣਾ ਤਾਂ ਬਹੁਤ ਦੂਰ ਦੀ ਗੱਲ ਆ, ਉਹ ਤੁਹਾਡੇ ਕਮੈਂਟ ਨੂੰ ਲਾਈਕ ਵੀ ਨਹੀਂ ਕਰਦੇ ਹੈਗੇ। ਦੂਸਰਾ ਉਹ ਕੀ ਕਰਦੇ ਆ ਜੀ, ਦੂਸਰਾ ਜਿਹੜੇ ਓਵਰ ਫਰਜ਼ ਕਰ ਲਓ ਉਹਨਾਂ ਦੇ ਫਾਲੋਅਰ ਜ਼ਿਆਦਾ ਆ ਨਾ, ਉਹ ਫਾਲੋਅਰ ਨੂੰ ਮਾਈਨਸ ਕਰਕੇ ਆਪਣੇ ਫਾਲੋਅਰ ਜ਼ੀਰੋ ਕਰ ਲੈਣਗੇ। ਯਾਨੀ ਇਹ ਤੋਂ ਤੁਸੀਂ ਸਾਫ਼ ਅੰਦਾਜ਼ਾ ਲਾ ਸਕਦੇ ਆ, ਅਗਰ ਕਿਸੇ ਬੰਦੇ ਦੇ ਫਾਲੋਅਰ ਜ਼ੀਰੋ, ਯਾਨੀ ਉਹ ਇਸ ਕਾਬਲ ਨਹੀਂ ਸਮਝਦੇ ਕਿ ਅਸੀਂ ਵੀ ਕਿਸੇ ਨੂੰ ਫਾਲੋ ਕਰ ਲਈਏ, ਕੋਈ ਐਸਾ ਹੈਗਾ ਜਿਹਨੂੰ ਅਸੀਂ ਫਾਲੋ ਕਰ ਸਕਦੇ ਆਂ। ਉਹ ਆਪਣੇ ਆਪ ਨੂੰ ਫਰੌਨ ਸਮਝਣ ਲੱਗ ਪੈਂਦੇ ਆ। ਤੇ ਉਹਤੋਂ ਤੁਹਾਨੂੰ ਸਾਫ਼ ਅੰਦਾਜ਼ਾ ਹੋਣਾ ਚਾਹੀਦਾ ਕਿ ਜਿਹੜੇ ਬੰਦੇ ਇਸ ਤਰ੍ਹਾਂ ਕਰਦੇ ਆ ਨਾ, ਉਹਨਾਂ ਦੇ ਦਿਮਾਗ 'ਚ ਕੀੜਾ ਆ ਗਿਆ ਆ ਤੇ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ। ਤੁਸੀਂ ਕਿਸੇ ਨੂੰ ਮਿਲਣ ਚੱਲ ਜਾਓ, ਉਹ ਤੁਹਾਨੂੰ ਉੱਥੇ ਟੱਕਰੇਗਾ ਨਹੀਂ। ਤੁਹਾਨੂੰ ਜੇ ਟੱਕਰਿਆ ਤੇ ਇੰਤਜ਼ਾਰ ਇੰਨਾ ਕਰਵਾ ਦੇਗਾ, ਤੁਹਾਨੂੰ ਵਾਕਈ ਪਤਾ ਲੱਗ ਜੂ ਕਿ ਮੈਂ ਕਿਸੇ ਬੰਦੇ ਨੂੰ ਮਿਲਣ ਆਇਆ। ਪਾਸ਼ਾ ਸਾਹਿਬ, ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਇਹੋ ਜਿਹੀ ਚਵਲ ਆਈ ਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਇਹ ਆ ਨਾਸਰ ਭਾਈ ਵੀ ਤੁਸੀਂ ਗੱਲਾਂ ਕੀਤੀਆਂ ਬਹੁਤ ਚੰਗੀਆਂ। ਕੋਈ ਵੀ ਇਨਸਾਨ ਆ ਨਾ, ਇੰਨੀ ਗੱਲ ਸੋਚੇ, ਜਦੋਂ ਅੱਲਾ ਉਹਨੂੰ ਇੱਜ਼ਤ ਦਿੰਦਾ ਨਾ, ਤੇ ਉਹ ਜਿਨ੍ਹਾਂ ਦੇ ਥਰੂ ਦਿੰਦਾ ਵਾ, ਉਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ।
ਹਾਂ, ਉਹ ਤਾਂ ਅਹਿਸਾਨ ਫਰਾਮੋਸ਼ੀ ਹੈ ਨਾ।
ਹਾਂਜੀ, ਉਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ ਜਿਨ੍ਹਾਂ ਦੇ ਥਰੂ ਰੱਬ ਨੇ ਇੱਜ਼ਤ ਬਖਸ਼ੀ ਹੁੰਦੀ ਹੈ। ਤੇ ਜਦੋਂ ਬੰਦੇ, ਦੇਖੋ ਜੀ, ਉਹ ਇੱਜ਼ਤ ਦੇਣ ਜਾਣਦਾ, ਉਹ ਵਾਪਸ ਲੈਣ ਵੀ ਜਾਣਦਾ।
1 ਮਿੰਟ ਲੱਗਦੀ ਆ।
ਉਹਦਾ ਹਰ ਵੇਲੇ ਸ਼ੁਕਰ ਅਦਾ ਕਰਨਾ ਚਾਹੀਦਾ ਵੀ ਮਾਲਕ, ਮੈਂ ਤੇ ਜਾਣੀ ਇਸ ਲਾਇਕ ਨਹੀਂ ਜਿੱਥੇ ਮੈਨੂੰ ਤੂੰ ਪਹੁੰਚਾ ਤਾ।
ਸਹੀ ਗੱਲ।
ਤੇ ਅਗਰ ਤੁਹਾਨੂੰ ਕੋਈ ਬੰਦਾ ਕਮੈਂਟ ਕਰਦਾ ਨਾ ਜਾਂ ਮੈਸੇਜ ਕਰਦਾ, ਤੁਹਾਨੂੰ ਕੋਈ ਕਾਲ ਕਰਦਾ, ਤੁਸੀਂ ਉਹਦੇ ਜ਼ਰੂਰ ਉਹਨੂੰ ਜਵਾਬ ਦਿਓ, ਰਿਪਲਾਈ ਦਿਓ।
ਬੜੀ ਮੁਹੱਬਤ ਨਾਲ ਕਰਦਾ, ਉਹਦਾ ਜਵਾਬ ਦੇਣਾ
ਅੱਜ ਨਹੀਂ ਦੇਖਿਆ, ਕੱਲ੍ਹ ਵੇਖਿਆ WhatsApp ਤੇ ਮੈਸੇਜ, ਜਦੋਂ ਵੇਖਿਆ ਉਹਨੂੰ ਜ਼ਰੂਰ ਰਿਪਲਾਈ ਦਿਓ, ਤਾਕਿ ਉਹਨੇ ਇੰਨੀ ਮੁਹੱਬਤ ਨਾਲ ਵੇਲ ਕੱਢ ਕੇ ਤੁਹਾਡੇ ਨਾਲ ਰਾਬਤਾ ਕਰਨ ਦਾ ਚਾਰਾ ਕੀਤਾ ਤੇ ਤੁਸੀਂ ਉਹਨੂੰ ਜਵਾਬ ਜ਼ਰੂਰ ਦਿਓ, ਕਿਉਂਕਿ ਵਕਤ ਹਾਲਾਤ ਏਦਾਂ ਦੇ ਆ ਵੀ ਕੋਈ ਕਿਸੇ ਨੂੰ ਪੁੱਛਣ ਨਹੀਂ ਡਿਆ। ਬਿਲਕੁਲ। ਹਫੜੀ ਦਫੜੀ ਇੰਨੀ ਆ। ਤੇ ਬਾਕੀ ਮੇਰੀ ਵੀ ਇੱਕ ਨਾ ਨਵੇਂ ਨਵੇਂ ਸਟਾਰ ਨਾਲ ਹੋਈ ਥੋੜ੍ਹੀ ਜਿਹੀ। ਉਹ ਮੈਂ ਵੀ ਉਹ ਨਾ, ਤੁਸੀਂ ਯਕੀਨ ਕਰਿਓ ਵੀ ਉਹਨੂੰ ਨਾ ਕੋਈ ਦੋ ਤਿੰਨਾਂ ਨੰਬਰਾਂ ਤੇ ਬਹੁਤ ਕਾਲਾਂ ਕੀਤੀਆਂ। ਉਹਨੇ ਕੋਈ ਜਵਾਬ ਨਹੀਂ ਦਿੱਤਾ।
ਉਹਦੀਆਂ ਗੱਲਾਂ ਸੁਣ ਸੁਣ ਮੁਤਾਸਰ ਹੋ ਗਏ ਵੀ ਬੰਦਾ ਬਹੁਤ ਚੰਗਾ,
ਵੀ ਬੰਦਾ ਬੜਾ ਖਰਾ ਤੇ ਬੜੀਆਂ ਖਰੀਆਂ ਗੱਲਾਂ ਕਰਦਾ। ਹਾਂ। ਉਹ ਅਖੀਰ ਭਾਈ ਮੈਂ ਨਾ ਉਹ ਨੰਬਰਾਂ ਤੇ ਰਾਬਤਾ ਕਰਦਾ ਰਿਹਾ। ਇੱਕ ਦਿਨ ਇੱਕ ਉਹਦਾ ਨਾ ਕੋਈ ਅਜ਼ੀਜ਼ ਸੀਗਾ, ਉਹਨੇ ਮੇਰੇ ਨਾਲ ਰਾਬਤਾ ਕੀਤਾ ਤੇ ਉਹ ਮੈਨੂੰ ਕਹਿਣ ਲੱਗਾ ਵੀ ਪਾਸ਼ਾ ਸਾਹਿਬ, ਮੈਂ ਤੁਹਾਡਾ ਫੈਨ ਆਂ ਤੇ ਫਲਾਨੇ ਬੰਦੇ ਦਾ ਮੈਂ ਅਜ਼ੀਜ਼ ਆਂ। ਤੇ ਤੁਸੀਂ ਯਕੀਨ ਕਰੋ ਵੀ ਹੁਣ ਉਹ ਬੰਦਾ ਸੀਗਾ ਜਿਹਨੂੰ ਮੈਂ ਕਾਲਾਂ ਕਰਦਾ ਸੀ। ਕਸਾਨਾ ਸਾਹਿਬ, ਦਿਲ 'ਚ ਗੁੱਸਾ ਬੜਾ। ਉਹ ਦੋ ਤਿੰਨਾਂ ਦਿਨਾਂ ਬਾਅਦ ਰਿਪਲਾਈ ਤਾਂ ਉਹਨੇ ਕੀਤਾ ਨਾ, ਮੈਂ ਕਾਲ ਕੀਤੀ ਤੇ ਉਹ ਕਾਲ ਉਹਨੇ ਚੁੱਕ ਲਈ, ਉਹ ਜਿਹੜਾ ਨੰਬਰ ਉਹਨੇ ਬੰਦੇ ਨੇ ਦਿੱਤਾ ਸੀ ਮੈਨੂੰ ਪ੍ਰਾਈਵੇਟ।
بس فیر بھائی جو کجھ اپنے کول وی کہہ ہویا، آپاں وی کہہ دتا۔
اوال کڈھیا اپنا۔
اوال کڈھیا پورا۔ میں نا یعنی اوہنوں ایں گلاں گلاں دے وچ پورا ڈرن والا انسان بنا تا۔ جے اوہنوں عقل ہوؤگی تے اس گل نوں سوچو ضرور، نہ ہوؤ تے موجاں ای موجاں۔ اوہ جداں سیانیاں نے کہیا نا وی عقل نہ ہووے تے موجاں ای موجاں، جو مرضی کری جاؤ۔
موجاں، ہاں۔
بندیاں دے نا اچھے اخلاق دا، اچھے رویے دا اچھا ای جواب دئی دا۔
دیکھو جی، ایہہ تاں ساڈے نبی نے وی کہیا وی کسے بندے نوں پرکھن لئی اوہدے نال بہہ کے دیکھ لو، سفر کر کے دیکھ لو، اوہدے نال کھا کے دیکھ لو۔
ہاں جی، ہاں جی، ہاں جی۔
فیر تہانوں پتا لگو اوہ کی کوالٹیاں رکھدا آ۔
کوئی شک نہیں۔
تے منہ دا مستری تاں ہر بندہ ای بن جاندا۔ گل ایہہ آ وی تہاڈا کردار چوں وی اوہ چیزاں نظر آنیاں چاہیدیاں۔
ہائے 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 ہائے۔
گلاں باتاں جیہڑیاں نا دیواراں تے وی بہت سوہنیاں سوہنیاں لکھیاں ہوندیاں۔
ایداں ای، ایداں ای، ایداں۔
گلاں میں کہندا ولید جیہڑیاں جیہڑیاں شاہ صاحب کہنیاں سی نا، اوہ لوکاں نے کہہ دتیاں آ۔
کہہ تیاں۔
پر ہن عمل the time آ۔
عمل دا۔
گلاں جنیاں جنیاں چنگیاں کہن والیاں سی، اوہ کہہ چکے آ لوک۔
صحیح گل۔
بہت بہت واری سن لئیاں، پر عمل ہے نہیں گا۔ ہن عمل جیہڑا نا اگر ہو جاوے تاں ساڈی دنیا جنت بن جاوے۔
ایداں ای، ایداں ای، کوئی شک نہیں جی۔
جیہڑیاں نا اوہ کرن وچ تے اوہدے تے پورا اترن چ بہت فرق آ۔
باقی بھائی اللہ دی ذات ساڈی قوم نوں ہدایت دیوے، چنگے راہ تے چلاوے، چنگی وجہ تے رکھے۔ کیوں جی؟ اگر ایہہ چنگے رہن گے، چنگیاں گلاں کرن گے تے گانہہ دی گانہہ معاشرے نوں چنگا سبق ای آؤگا۔
صحیح بات۔
بہت شکریہ بھراواں دا، جڑے رہیو ساڈے نال، انشاءاللہ فیر تہانوں اگلے گلاں باتاں دے نال حاضر ہوندے آں۔